ਸੱਥ 'ਚ ਬੈਠੇ ਦੋ ਜੜਪੇ। ਇੱਕ ਤਾਂ ਕਹਿੰਦਾ ਵੀ ਮੈਂ ਕਿਸੇ ਕੋਲੇ ਚੀਜ਼ ਛੱਡਦਾ ਨਹੀਂ। ਅੱਛਾ। ਇੱਕ ਕਹਿੰਦਾ ਵੀ ਮੇਰਾ ਰਿਕਾਰਡ ਆ, ਮੈਂ ਕਿਸੇ ਤੋਂ ਚੀਜ਼ ਲੈ ਲਾਂ, ਮੈਂ ਦਿੰਦਾ ਨਹੀਂ, ਬੰਦਾ ਜ਼ੋਰ ਲਾ ਲੇ।
ਠੀਕ ਹੈ। ਹਾਂ।
ਉਹ ਕਹਿੰਦਾ ਵੀ ਮੈਂ ਦਿੰਦਾ ਨਹੀਂ। ਹਾਂ। ਉਹ ਆਂਹਦਾ ਚੰਗਾ, ਸੱਥ ਦੇ ਵਿੱਚ ਐਂ ਬੈਠੇ ਬੈਠੇ ਨੇ ਤੇ ਉਹਨੇ 5 ਰੁਪਈਏ ਦਿੱਤੇ। ਹਾਂ। ਬਈ ਆਹ ਚੱਕ 5 ਰੁਪਈਏ ਤੇ ਕਰਾਰ ਕਰ। ਹਾਂ। ਆਂਹਦਾ ਪਰਸੋਂ ਨੂੰ ਲੈ ਲਈਂ। ਹਾਂ। ਉਹਨੇ 5 ਰੁਪਈਏ ਲੈ ਲਏ। ਜਿੱਦੇ ਪਰਸੋਂ ਆ ਗਈ, ਲੱਗ ਗਿਆ ਮੰਗਣ। ਦਿਹਾੜੀ 'ਚ ਦੋ ਦੋ ਵਾਰਾਂ, ਤਿੰਨ ਤਿੰਨ ਵਾਰਾਂ, ਪੰਜ ਪੰਜ ਵਾਰਾਂ, ਉਹ ਲਾਰੇ ਲਾਈ ਜਾਵੇ, ਬਿੰਦੇ ਆ ਜੀਂ, ਝੱਟੇ ਆ ਜੀਂ, ਬਿੰਦੇ ਆ ਜੀਂ, ਝੱਟੇ ਆ ਜੀਂ। ਅਖੀਰੀ ਇੱਕ ਦਿਨ ਜਦੋਂ ਬਾਹਲੀ ਵਾਰਾਂ ਗਿਆ ਤੇ ਉਹਦੇ ਘਰਾਂ ਵਾਲੀ ਨੂੰ ਕਹਿੰਦਾ, ਫਲਾਨਾ ਥਾਂ ਹੈਗਾ ਘਰੇ? ਉਹ ਅੱਠਵੀਂ ਸੱਤਵੀਂ ਵਾਰ ਗਿਆ। ਉਹਨੂੰ ਕਹਿੰਦਾ, ਤੂੰ ਕਹਿ ਦੇ ਬਿਮਾਰ ਪਿਆ। ਉਹ ਕਹਿੰਦੀ, ਹੈ ਤਾਂ ਘਰੇ, ਬਿਮਾਰ ਪਿਆ। ਫੇਰ ਗੇੜੇ ਨਾ ਗਿਆ, ਆਂਹਦਾ ਤਾਪ ਤੁਪ ਹੋਇਆ ਢੈਲਾ ਕਿ ਨਹੀਂ ਹੈ? ਉਹ ਆਂਹਦਾ, ਤੂੰ ਕਹਿ ਦੇ ਵੀ ਇਹ ਤਾਂ ਬੋਲਦਾ ਵੀ ਨਹੀਂ। ਅੱਛਾ। ਉਹ ਆਂਹਦੀ, ਤਾਪ ਕੀ ਢੈਲਾ ਹੋਣਾ, ਤਾਂ ਬੋਲਦਾ ਵੀ ਨਹੀਂ। ਫੇਰ ਮੁੜ ਆਇਆ, ਗੇੜਾ ਦੇ ਕੇ ਫੇਰ ਜਾ ਵੜਿਆ। ਆਂਹਦਾ, ਕਿਉਂ ਪੱਟੀ ਅੱਖ ਉੱਖ, ਲੱਗਿਆ ਬੋਲਣ? ਉਹ ਆਂਹਦਾ, ਤੂੰ ਕਹਿ ਦੇ ਮਰ ਗਿਆ। ਅੱਛਾ। ਉਹ ਕਹਿੰਦੀ, ਜੀ ਇਹ ਤਾਂ ਮਰ ਗਿਆ। ਆਂਹਦਾ, ਹਾਏ ਓ ਰੱਬਾ, ਯਾਰਾਂ ਦਾ ਯਾਰ ਸੀ। ਆਂਹਦਾ, ਫੇਰ ਹੁਣ ਤਾਂ ਕੋਲੇ ਬੈਠਾ, ਫਕਾ ਕੇ ਜਾਊਂ। ਅੱਛਾ। ਉਹ ਕੋਲੇ ਬਹਿ ਗਿਆ ਜਾ ਕੇ। ਕੋਲੇ ਬਹਿ ਗਿਆ ਤੇ ਭਾਈ ਸਾਰੇ ਮਰ ਗਿਆ, ਮਰ ਗਿਆ ਉਡਾ ਤੀ ਤੇ ਲੋਕ ਵੀ ਜਾ ਵੜੇ ਤੇ ਕੁੜੀਆਂ ਕਾੜੀਆਂ ਸਕੀਰੀਆਂ ਵਾਲਿਆਂ ਨੂੰ ਸੁਨੇਹੇ ਭੇਜ ਤੇ। ਉਹਨੂੰ ਐਂ ਉਹ ਕਹੇ ਵੀ ਭਰਾਵਾ ਪਿੱਟਿਆ, 5 ਰੁਪਈਏ ਦੇ ਦੇ। ਉਹ ਕਹੇ ਮੈਂ ਦੇਣੇ ਨਹੀਂ, ਜਿਉਂਦਾ ਮੱਚ ਜੂੰ।
ਜਿਹੜੀ ਗੱਲ ਹੋ ਗਈ, ਹੋ ਗਈ।
ਹਾਂ। ਚੱਲ ਐਂ ਕਰਦਾ ਕਰਦਾ ਤੇ ਉਹਨੇ ਆਲ ਮਟੌਲੇ ਲਾਉਂਦੀ ਲਾਉਂਦੀ ਨੇ, ਫਲਾਨੀ ਨਹੀਂ ਆਏ, ਧਮਕਾ ਨਹੀਂ ਆਏ, ਨਾਨਕੇ ਨਹੀਂ ਆਏ, ਉਹਨੇ ਦਿਨ ਛਪਾ ਲਿਆ। ਦਿਨ ਛਪਾਏ ਤੋਂ ਬਾਅਦ ਉਹ ਆਂਹਦੇ ਵੀ ਹੁਣ ਲਾਂਬੂ ਨਹੀਂ ਲਾਈਦਾ ਹੁੰਦਾ ਇਸ ਵੇਲੇ। ਚਲੋ ਉਹ ਅਖੇ ਸਿਵਿਆਂ 'ਚ ਲੈ ਚੱਲੋ। ਅੱਛਾ। ਸਿਵਿਆਂ 'ਚ ਲੈ ਗਏ। ਸਿਵਿਆਂ 'ਚ ਲੈ ਗਏ, ਸਿਵਿਆਂ ਜਾ ਕੇ ਤੇ ਭਾਈ ਉਹਨੂੰ ਵੀ ਪਤਾ ਲੱਗ ਗਿਆ ਬਈ ਰਾਤ ਨੂੰ ਉੱਠ ਕੇ ਘਰੇ ਜਾਊ ਪੰਜਾਂ ਵਾਲੇ ਨੂੰ। ਉਹ ਵੱਡੀ ਸਾਰੀ ਮਠੀ ਸੀ ਕਿਸੇ ਦੀ ਬਣਾਈ ਵੀ। ਉਹ ਰਾਤ ਨੂੰ ਜਾ ਕੇ ਵੱਡੀ ਸਾਰੀ ਮਠੀ 'ਚ ਵੜ ਕੇ ਬਹਿ ਗਿਆ। ਪਤਾ ਉਹਨੂੰ ਵੀ ਲੱਗ ਗਿਆ ਮਠੀ 'ਚ ਬੈਠਾ।
ਠੀਕ ਹੈ।
ਕਿਹੜਾ ਮਰਿਆ ਸੀ, ਜਾਗਦਾ ਸੀ, ਵੀ ਮਠੀ 'ਚ ਵੜਿਆ। ਤੇ ਜਿਉਂ ਵਾਹਵਾ ਅੱਧੀ ਕੁ ਰਾਤ ਹੋਈ ਤੇ ਚੋਰ ਆ ਗਏ ਚਾਰ ਦਿਨ ਪਹਿਲਾਂ ਹੀ। ਚੋਰ ਆਂਹਦਾ, ਵੇ ਕੰਮ ਬਣ ਗਿਆ, ਬਾਬਾ ਮੁੜਦਾ ਪਿਆ, ਸੁੱਖ ਸੁੱਖ ਗਏ। ਅੱਛਾ। ਪੂਰੀ ਹੁੰਦੀ ਆ ਬਾਬੇ ਮੁੜਦੇ ਦੀ ਸੁੱਖ ਸੁੱਖੀ। ਇੱਕ ਕਹਿੰਦਾ, ਬਾਬਾ ਮੁੜਦਾ, ਮੇਰਾ ਪੂਰਾ ਦਾਅ ਲੱਗ ਜੇ ਅੱਜ ਤੇ ਤੇਰੇ ਮੂੰਹ 'ਚ ਖੰਡ ਪਾਵਾਂ। ਅੱਛਾ। ਇਹ ਕਹਿੰਦਾ, ਬਾਬਾ ਮੁੜਦੇ, ਮੇਰਾ ਪੂਰਾ ਦਾਅ ਲੱਗ ਜੇ, ਤੇਰੇ ਮੂੰਹ 'ਚ ਰਿਉੜੀਆਂ ਪਾਵਾਂ।
ਇਹ ਕਹਿੰਦਾ, ਬਾਬਾ ਮੁੜਦੇ, ਮੇਰਾ ਪੂਰਾ ਦਾਅ ਲੱਗ ਜੇ, ਤੈਨੂੰ ਗੁਲਕੰਦ ਖਵਾਵਾਂ। ਚੌਥਾ ਕਹਿੰਦਾ, ਬਾਬਾ ਮੁੜਦੇ, ਮੇਰਾ ਪੂਰਾ ਦਾਅ ਲੱਗ ਜੇ, ਮੈਂ ਤੇਰੇ ਦੰਦ ਭੰਨਾਂ। ਦੰਦ ਭੰਨੇ ਚੰਗੇ ਹੁੰਦੇ ਮੁੜਦੇ ਦੇ। ਜਦੋਂ ਉਹਨਾਂ ਨੇ ਜਾ ਕੇ ਚੋਰੀ ਕਰੀ ਤੇ ਚੰਗਾ ਘਰ ਭੰਨਿਆ ਕਿਸੇ ਸੇਠ ਦਾ ਬਜਾਜੀ, ਤੇ ਪੰਡਾਂ ਬੰਨ੍ਹ ਲਈਆਂ ਲੀੜਿਆਂ ਦੀਆਂ।
ਠੀਕ ਹੈ।
ਪੰਡਾਂ ਬੰਨ੍ਹ ਕੇ ਆ ਕੇ ਤੇ ਸਿਵਿਆਂ ਸੁੱਟ ਲਈਆਂ। ਸੁੱਟ ਕੇ ਵੀ ਹੁਣ ਬਾਬੇ ਦੀ ਸੁੱਖ ਦੇ ਗਏ ਆਪਾਂ। ਉਹ ਦੇਖੀ ਜਾਂਦਾ ਮਠੀ ਵਾਲਾ, ਖੰਡ ਪਾਈ ਉਹ ਲੰਘਾ ਗਿਆ। ਲੈ ਵੀ ਤੇਰੀ ਵਾਰੀ ਆ, ਰਿਓੜੀਆਂ ਪਾਈਆਂ ਉਹ ਖਾ ਗਿਆ। ਗੁਲਕੰਦ ਪਾਈ ਉਹ ਖਾ ਗਿਆ। ਲੈ ਉਹ ਆਂਹਦਾ ਮੈਂ ਵੀ ਭੰਨ ਦਿਆਂ ਦੰਦ ਹੁਣ। ਜਿਉਂ ਹਥੌੜੀ ਲੈ ਕੇ ਨੇੜ ਨੂੰ ਹੋਇਆ, ਆਂਹਦਾ ਭੰਨ ਤਾਂ ਦੇ, ਪਰ ਹੌਲੀ ਜਿਉਂ ਕਿਹਾ, ਉਹਦਾ ਛੱਡ ਕੇ ਪੰਡਾਂ ਭੱਜ ਗਿਆ ਤੇ ਮੁੜਦਾ ਬੋਲ ਪਿਆ। ਉਦੋਂ ਮਾੜਾ ਜਿਹਾ ਭੱਜਣ ਲੱਗੇ, ਮਠੀ ਵਾਲਾ ਮਠੀ ਚੋਂ ਨਿਕਲ ਗਿਆ, ਆਂਹਦਾ ਮੈਂ ਵੀ ਆ ਗਿਆ। ਉਹਨਾਂ ਨੇ ਆਖਿਆ ਮਠੀ ਚੋਂ ਨਿਕਲਿਆ ਆ, ਉਹਨਾਂ ਦੇ ਉਦੋਂ ਲੇਡੇ ਨਿਕਲ ਗਏ। ਛੱਡ ਕੇ ਭੱਜ ਗਏ ਭਾਈ, ਭੱਜ ਗਏ ਤੇ ਉਹ ਵੀ ਆ ਗਿਆ, ਲੈ ਵੀ ਇਉਂ ਕਰ ਹੁਣ, ਚੱਲ ਕਰ ਲਾ ਅੱਧੋ ਅੱਧੀ। ਅੱਧੋ ਅੱਧੀ ਕਰ ਲਿਆ, ਇੱਕ ਥਾਨ ਉੱਧਰ ਮਾਰਨਾ, ਇੱਕ ਉੱਧਰ ਮਾਰਨਾ, ਇੱਕ ਬਚ ਗਈ ਪੱਗ।
ਅੱਛਾ।
ਉਹ ਕਹਿੰਦਾ ਵੀ ਜਿਹੜੀ ਆਹ ਪੱਗ ਆ, ਤੂੰ ਮੈਨੂੰ ਪੱਗ ਪੰਜਾਂ 'ਚ ਦੇ ਦੇ, ਉਹਨਾਂ ਪੰਜਾਂ 'ਚ। ਦੇਖ, ਤੈਂ ਦਿੱਤੇ ਨਹੀਂ, ਮੈਂ ਲਏ ਨਹੀਂ। ਅੱਛਾ। ਮੈਨੂੰ ਇਉਂ ਹੋ ਜੂ ਵੀ ਮੈਂ ਛੱਡੇ ਨਹੀਂ, ਤੈਨੂੰ ਇਉਂ ਹੋ ਜੂ ਮੈਂ ਦਿੱਤੇ ਨਹੀਂ। ਉਹ ਆਂਹਦਾ, ਪਤੰਦਰਾ, ਜੇ ਮੈਂ ਤੈਨੂੰ ਪੱਗ ਦੇਣਾ ਤੇ ਮੈਂ ਜਿਉਂਦਾ ਕਾਹਤੋਂ ਮੱਚਦਾ? ਪੱਗ ਨਹੀਂ ਦੇਣੀ, ਵਿਚਾਲਿਓਂ ਪਾੜੂੰ। ਉੱਥੇ ਅੜ ਕੇ ਖੜ੍ਹ ਗਿਆ, ਲੰਮੇ ਲੋਟ ਵਿਚਾਲਿਓਂ ਪਾੜਤੀ, ਪੱਗ ਨਹੀਂ ਦਿੱਤੀ।
ਠੀਕ ਹੈ।